ਸਾਰੀ ਸੰਗਤ ਇੱਕ ਵਾਰੀ ਗੱਜ ਕੇ ਆਖੋ, ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤ ਸੰਗਤ, ਲੱਖ ਬਾਦ ਵਿਵਾਦ ਚੱਲ ਪੈਣ, ਪਰ ਹਕੀਕਤ ਜਿਹੜੀ ਹੈ ਅਟਲ ਸੱਚਾਈ ਹੈ ਕਿ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਪਹਿਲਾਂ ਵੀ ਸਤਿਗੁਰ ਸਨ ਤੇ ਅੱਜ ਵੀ ਸਤਿਗੁਰ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਾਡੇ ਸਤਿਗੁਰ ਹੋਣਗੇ।
ਵਾਹ ਵਾਹ।
ਇਹ ਮੇਰਾ ਫੈਸਲਾ ਨਹੀਂ। ਪੰਚਮ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਸੁਖਮਨੀ ਸਾਹਿਬ ਦੇ ਵਿੱਚ ਫਰਮਾਨ ਕਰਦੇ ਨੇ, ਉਹ ਕਹਿੰਦੇ ਸਤ ਪੁਰਖ ਜਿਨ ਜਾਣਿਆ, ਜਿਹੜੇ ਅਕਾਲ ਪੁਰਖ ਨੂੰ, ਵਾਹਿਗੁਰੂ ਨੂੰ, ਰੱਬ ਨੂੰ, ਪਰਮਾਤਮਾ ਨੂੰ ਜਾਣ ਲਿਆ ਤੇ ਪਰਮਾਤਮਾ ਦੇ ਨਾਲ ਇੰਨਾ ਇੱਕ ਮਿੱਕ ਹੋ ਗਿਆ ਨਾ, ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ ਕਨਕ ਕਾਟਕ ਜਲ ਤਰੰਗ ਜੈਸਾ। ਜਿਹੜਾ ਇਸ ਅਵਸਥਾ ਤੇ ਪਹੁੰਚ ਗਿਆ ਨਾ, ਫੇਰ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪਤਾ ਕੀ ਕਹਿੰਦੇ ਨੇ? ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਤਰੈ ਨਾਨਕ ਹਰ ਤੇ ਸਾਧ ਸੰਗਤ, ਇੱਕ ਜਗ੍ਹਾ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਲਿਖਦੇ ਨੇ, ਉਹ ਕਹਿੰਦੇ ਜਿਹੜੇ ਪ੍ਰਭੂ ਦੇ ਜਨ ਹਨ ਤੇ ਉਹਦੇ ਪਿਆਰੇ ਹਨ, ਤੇ ਮਹਾਰਾਜ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰ ਕੇ ਜਨ ਸਤਿਗੁਰ ਸਤਿਪੁਰਖਾ।
ਹਰ ਗੁਣ ਗਾਓ।
ਤੇ ਕਹਿੰਦੇ ਜਿਹੜੇ ਪ੍ਰਭੂ ਦੇ ਪਿਆਰੇ ਹਨ ਨਾ, ਹਰ ਕੇ ਜਨ ਸਤਿਗੁਰ, ਉਹ ਸਤਿਗੁਰ ਹਨ ਤੇ ਉਹ ਸਤਿਪੁਰਖ ਹਨ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ, ਹਮ ਕੀਰੇ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਤੇ ਗੁਰੂ ਰਵਿਦਾਸ ਮਹਾਰਾਜ ਜਗਤ ਗੁਰੂ ਸਾਡੇ ਸਤਿਗੁਰੂ ਹਨ। ਤੇ ਸਤ ਸੰਗਤ, ਉਹਨਾਂ ਦੀ ਸ਼ਕਤੀ ਕਮਾਲ ਹੈ। ਤੇ ਮਹਾਰਾਜ ਨੇ 150 ਸਾਲ 4 ਮਹੀਨੇ 6 ਦਿਨ ਦੀ ਆਯੂ ਬਤੀਤ ਕੀਤੀ ਹੈ। ਤੇ ਮਹਾਰਾਜ ਨੇ ਉਹਦੇ ਵਿੱਚ ਸਾਨੂੰ ਅਧਿਆਤਮਿਕ ਗਿਆਨ ਦੇ ਨਾਲ ਜੋੜਿਆ, ਰੱਬੀ ਗਿਆਨ ਦੇ ਨਾਲ ਜੋੜਿਆ।